ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਖਲੋਤੇ ਆ ਸੁਲਤਾਨਪੁਰ ਲੋਧੀ ਦੇ ਦਾਊਪੁਰ ਮਾਜਰੇ, ਜਿਹੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆ ਚੁੱਕੇ ਆ, ਉੱਥੇ ਖਲੋਤੇ ਆ। ਸੋ ਆਪਣੇ ਵੀਰ ਮੁਜ਼ੱਫਰਨਗਰ ਉੱਤਰ ਪ੍ਰਦੇਸ਼ ਤੋਂ ਆਏ ਆ ਸੇਵਾਵਾਂ ਲੈ ਕੇ ਹੜ੍ਹ ਪੀੜਤਾਂ ਵਾਸਤੇ, ਜਿਸ ਤਰ੍ਹਾਂ ਗੱਦੇ, ਮੈਡੀਕਲ ਦੀਆਂ ਦਵਾਈਆਂ, ਨਾਲ ਮੱਛਰਦਾਨੀਆਂ, ਨਾਲ ਤਰਪਾਲ, ਚੀਜ਼ਾਂ ਸਾਰੀਆਂ ਲੈ ਕੇ ਆਏ ਆ। ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜੋ ਏਡੀ ਦੂਰੋਂ ਚੱਲ ਕੇ ਸੇਵਾਵਾਂ ਕਰਨ ਆਏ ਆ। ਗੁਰੂ ਸਾਹਿਬ ਚੜ੍ਹਦੀ ਕਲਾ ਵਿੱਚ ਰੱਖਣ। ਸੋ ਬਾਕੀ ਵੀਰਾਂ ਨੂੰ ਬੇਨਤੀ ਕਰਨੀ ਆ, ਇੱਧਰ ਪਾਣੀ ਲੱਥ ਗਿਆ ਵਾ, ਮਗਰ ਜਿਹੜੇ ਇੱਧਰ ਪਿੰਡ ਆ, ਉੱਥੇ 257 ਘਰ ਆ। ਜਿਹੜਾ ਸੁਲਤਾਨਪੁਰ ਲੋਧੀ ਦੇ ਦਾਊਪੁਰ ਖਲੋਤੇ ਅਸੀਂ, ਇਹ ਤੋਂ ਅਗਲੇ ਬੰਨੇ ਜਿੱਧਰ ਪਾਣੀ ਆ ਬਹੁਤ ਜ਼ਿਆਦਾ, ਹੁਣ ਆਪਾਂ ਪਾਣੀ ਇੱਥੋਂ ਸ਼ੁਰੂ ਹੋ ਜਾਂਦਾ ਪਾਣੀ, ਸੋ ਅੱਗੇ ਬਹੁਤ ਜ਼ਿਆਦਾ ਪਾਣੀ ਆ। ਸੋ ਉੱਥੇ 257 ਘਰ ਆ ਟੋਟਲ, ਵੀ ਜਿਸ ਤਰ੍ਹਾਂ ਪਿੰਡ ਆ, 10-10 ਪਿੰਡ, 10-10 ਘਰ ਆ ਪਿੰਡ ਦੇ ਵਿੱਚ, ਛੋਟੇ ਛੋਟੇ ਪਿੰਡ ਆ। ਸੋ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚ ਰਹੀ ਹੈ ਸਾਰੀ। ਸੋ ਗੁਰੂ ਸਾਹਿਬ ਚੜ੍ਹਦੀ ਕਲਾ ਵਿੱਚ ਰੱਖਣ। ਸੋ ਅੱਜ ਆਪਾਂ ਇੱਧਰ ਸੇਵਾਵਾਂ ਤੇ ਆਏ ਆ ਜੀ, ਯੋਧੇ ਵੀਰ ਖਾਲਸਾ ਗੁਰਮਤਿ ਅਕੈਡਮੀ ਗੱਤਕਾ ਅਖਾੜਾ ਦੇ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
नहीं, उधर से आदमी।